ਲਓ ਜੀ, ਟਾਈਮ ਹੋ ਚੁੱਕਿਆ ਜੀ 5 ਵਜੇ ਦਾ ਤੇ ਅੱਜ ਆਪਾਂ ਚੱਲੇ ਆਂ ਜੀ ਅੰਬਾਲੇ ਹਰਿਆਣਾ ਬਾਰਡਰ ਤੇ, ਤੇ ਸਪਰਿੰਗਾਂ ਵਾਲੀ ਟਰਾਲੀ ਤਿਆਰ ਕਰਨ ਚੱਲੇ ਆਂ ਜੀ। ਤੇ ਲਓ ਜੀ, ਰਸਤੇ ਦੇ ਵਿੱਚ ਆਪਾਂ ਪਹਿਲਾਂ ਢਾਬੇ ਤੇ ਖੜ੍ਹ ਕੇ ਚਾਹ ਪੀਤੀ ਤੇ ਵਾਟ ਵੀ ਥੋੜ੍ਹੀ ਜ਼ਿਆਦਾ ਸੀਗੀ, 180-90 ਕਿਲੋਮੀਟਰ ਸੀਗਾ। ਤੇ ਲਓ ਜੀ, ਪਹੁੰਚ ਗਏ ਆ ਜੀ ਤੇ ਸਮਾਨ ਲੱਗੇ ਆ ਜੀ ਕੱਢਣ। ਆਪਾਂ ਭਰਾਵਾਂ ਨੇ ਜਾਣਾ ਹੈਗਾ ਯਾਤਰਾ ਤੇ ਸ੍ਰੀ hazur Sahib Nanded. ਤੇ ਪਹਿਲਾਂ ਤਾਂ ਜਦੋਂ ਮੈਂ ਗੱਡੀ ਲਿਆ ਕੇ ਖੜ੍ਹਾਈ ਤੇ ਸਮਾਨ ਕੱਢਣ ਲੱਗਾ, ਜਦੋਂ ਮੈਂ ਕੋਠੀ ਵੱਲ ਨਿਗਾਹ ਮਾਰੀ ਤੇ ਕੋਠੀ ਵੀ ਬਹੁਤ ਸਿਰਾ ਸੀ। ਤੁਸੀਂ ਵੀ ਦੱਸਿਓ ਜ਼ਰੂਰ ਵੀ ਕਿਹੜੇ ਕਿਹੜੇ ਭਰਾ ਯਾਤਰਾ ਤੇ ਜਾ ਰਹੇ ਆ ਸ੍ਰੀ hazur Sahib Nanded, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਲਓ ਜੀ, ਪਹਿਲਾਂ ਤਾਂ ਆਪਾਂ ਫਰੇਮ ਬਣਾਉਣਾ ਸ਼ੁਰੂ ਕਰਤਾ ਵੀ ਚੌਰਸ ਪਹਿਲਾਂ ਫਰੇਮ ਬਣਾ ਲੈਣਾ। ਇਹ ਜਿਹੜਾ ਪੈਪ ਆਪਾਂ ਲਾਉਂਦੇ ਹੈਗੇ ਆ ਜੀ, ਇਹ 1.5 ਬਾਈ 1.5 ਦਾ ਲਾਉਂਦੇ ਆ ਜੀ। ਤੇ ਬਾਕੀ ਸਾਰਾ ਪੈਪ ਤਕਰੀਬਨ 1.5 ਬਾਈ 1.5 ਦਾ ਲੱਗਦਾ ਵਾ। ਜਿਹੜੀਆਂ ਦੂਜੀਆਂ ਸਪੋਰਟਾਂ ਲੱਗਦੀਆਂ ਵਾ, ਉਹ 2 ਦੀਆਂ ਤੇ ਜਾਂ 1.5 ਦੀਆਂ ਲੱਗਦੀਆਂ ਵਾ। ਤੇ ਬਾਕੀ ਹੋਰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਭਰਾ ਜਾ ਰਹੇ ਆ ਤੇ ਕਿਹੜੇ ਕਿਹੜੇ ਭਰਾ ਪਹੁੰਚ ਗਏ ਆ। ਤੇ ਪਹਿਲਾਂ ਤਾਂ ਮੈਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ, ਭਰਾਵਾਂ ਨੇ ਆਪਾਂ ਨੂੰ ਮੌਕਾ ਦਿੱਤਾ ਟਰਾਲੀ ਤਿਆਰ ਕਰਨ ਦਾ। ਤੇ ਹੋਰ ਵੀ ਹਜੇ ਦੋ ਤਿੰਨ ਟਰਾਲੀਆਂ ਤਿਆਰ ਕਰਨ ਵਾਲੀਆਂ ਪਈਆਂ ਤੇ ਬਹੁਤ ਭਰਾਵਾਂ ਦੇ ਫੋਨ ਮੈਸੇਜ ਵੀ ਆ ਰਹੇ ਸੀਗੇ। ਤੇ ਕਈ ਵਾਰੀ ਭਰਾ ਫੋਨ ਨਹੀਂ ਵੀ ਚੱਕਿਆ ਜਾਂਦਾ, ਤੁਸੀਂ WhatsApp number 'ਤੇ ਮੇਰੇ ਕਾਲ ਜਾਂ ਮੈਸੇਜ ਮੈਨੂੰ ਛੱਡ ਦਿਆ ਕਰੋ ਵੀ ਕਿਹੜੇ ਪਿੰਡ ਤੋਂ ਬੋਲਦੇ ਆ, ਵੀ ਜਿਹੜੇ ਜਿਹੜੇ ਭਰਾ ਟਰਾਲੀ ਤਿਆਰ ਕਰਵਾਉਣਾ ਚਾਹੁੰਦੇ ਆ ਸਪਰਿੰਗਾਂ ਵਾਲੀ। ਲਓ ਜੀ, ਫਰੇਮ ਆਪਣਾ ਹੋ ਚੱਲਿਆ ਜੀ ਰੈਡੀ। ਤੇ ਹੁਣ ਆਪਾਂ ਉਸ ਤੋਂ ਬਾਅਦ ਦੂਜਾ ਪਾਸਾ ਪੱਕਾ ਕਰਕੇ ਤੇ ਲਾ ਦੇਣੇ ਆਪਾਂ ਸਪਰਿੰਗ ਨਾਲ। ਸਪਰਿੰਗ ਜੇ ਉੱਚਾ ਕਰਨਾ, ਫਿਰ ਉਹਦੇ ਥੱਲੇ ਟੋਟੇ ਲਾਉਣੇ ਪੈਂਦੇ ਆ 6-6 ਇੰਚੀ ਜਾਂ 8 ਇੰਚੀ ਦਾ ਤਾਂ 10 ਇੰਚੀ, ਅੱਡੋ ਅੱਡੀ ਸਪਰਿੰਗਾਂ ਦੇ ਹਿਸਾਬ ਨਾਲ। ਤੇ ਆਹ ਤੁਸੀਂ ਵੇਖ ਸਕਦੇ ਆ, ਪੂਰਾ ਫਰੇਮ ਤਿਆਰ ਹੋ ਚੁੱਕਿਆ ਤੇ ਸਪਰਿੰਗ ਵੀ ਉੱਤੇ ਲੱਗ ਚੁੱਕੇ ਆ ਸਾਰੇ। ਤੇ ਇਹਦੇ ਵਿੱਚ ਆਪਾਂ ਸਪਰਿੰਗ ਲਾਏ ਆ 16 ਫੁੱਟੀ ਟਰਾਲੀ ਦੇ ਵਿੱਚ 14 ਸਪਰਿੰਗ ਲਾਏ ਆ। ਬਾਕੀ ਅੱਡੋ ਅੱਡੀ ਟਰਾਲੀ ਦਾ ਹਿਸਾਬ ਕਿਤਾਬ ਹੁੰਦਾ ਵੀ ਕਿਹੜੀ ਟਰਾਲੀ ਕਿੰਨੇ ਫੁੱਟ ਆ ਤੇ ਕਿੰਨਾ ਵਾਇਆ ਵਾ। ਤੇ ਬਾਕੀ ਤੁਸੀਂ ਵੇਖ ਸਕਦੇ ਆ ਫਰੇਮ ਆਪਣਾ, ਜਿਹੜੀਆਂ ਪਾਈਪਾਂ ਲੱਗਦੀਆਂ ਵਾ, ਵੀਡੀਓ ਦੇ ਵਿੱਚ ਤੁਸੀਂ ਪ੍ਰੋਪਰ ਵੇਖ ਸਕਦੇ ਆ। ਬਾਕੀ ਜਿਹੜੀ ਆਪਣੀ ਫੁੱਲ ਵੀਡੀਓ ਆ, ਉਹ YouTube Jinderpb29 ਤੇ ਜਾ ਕੇ ਵੇਖ ਸਕਦੇ ਆ। ਤੇ ਹੁਣ ਆਪਾਂ ਫਰੇਮ ਜਿਹੜਾ ਤਿਆਰ ਹੋ ਗਿਆ ਵਾ, ਥੱਲੇ ਪਲੇਟਾਂ ਪਲੂਟਾਂ ਲਾ ਕੇ ਸਪਰਿੰਗਾਂ ਦੇ, ਤੇ ਹੁਣ ਆਪਾਂ ਰੱਖਣ ਲੱਗੇ ਆ ਜੀ ਟਰਾਲੀ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੋ ਦੋ ਲਾ ਦੇਣੇ ਆ ਥੱਲੜੇ ਪਾਸੇ ਟਾਂਕੇ, ਜਿਹੜੀਆਂ ਥੱਲੜੇ ਪਾਸੇ ਬਾਡੀ ਦੇ ਨਾਲ। ਤੇ ਬਾਕੀ ਹੋਰ ਜੇ ਤੁਸੀਂ ਵੀ ਭਰਾਓ ਸ੍ਰੀ hazur Sahib Nanded ਦੀ ਯਾਤਰਾ ਲਈ ਜਾ ਰਹੇ ਆ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ, ਜਿਹੜੇ ਵੀ ਭਰਾ ਨੇ ਆਹ ਟਰਾਲੀ ਸਪਰਿੰਗਾਂ ਵਾਲੀ ਤਿਆਰ ਕਰਾਉਣੀ ਹੋਵੇ। ਤੇ ਦੱਸਿਓ ਆਪਣਾ ਕੰਮ ਕਿਵੇਂ ਦਾ ਲੱਗਾ। ਤੇ ਭਰਾਵਾਂ ਦਾ ਵੀ ਬਹੁਤ ਮੈਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਭਰਾਵਾਂ ਨੇ ਆਪਾਂ ਨੂੰ ਮੌਕਾ ਦਿੱਤਾ ਜਾਂ ਆਪਣੀਆਂ ਵੀਡੀਓ ਸ਼ੇਅਰ ਕੀਤੀਆਂ। ਤੇ ਜਰੂਰ ਦੱਸਿਓ ਕਮੈਂਟ ਕਰਕੇ ਭਰਾ ਕਿੱਦਾਂ ਦਾ ਲੱਗਾ ਆਪਣਾ ਕੰਮ।